ਹਾਂਜੀ ਦੋਸਤੋ, ਵੀਡੀਓ ਬਹੁਤ ਜ਼ਰੂਰੀ ਹੈ, ਇਸ ਕਰਕੇ ਗੌਰ ਨਾਲ ਦੇਖਿਓ। ਗੱਲ ਕਰਾਂਗੇ ਮਿਰਚ ਤੇ। ਮਿਰਚ ਨੂੰ ਜਦੋਂ ਪੀਸਿਆ ਜਾਂਦਾ ਹੈ ਤਾਂ ਉਸ ਤੋਂ ਪਹਿਲਾਂ ਦਸ ਪੰਦਰਾਂ ਦਿਨ ਮੰਡੀਆਂ ਦੇ ਵਿੱਚ ਖਿੰਡਾ ਕੇ ਸੁਕਾਇਆ ਜਾਂਦਾ ਹੈ। ਆਪਾਂ ਨੂੰ ਸਭ ਨੂੰ ਪਤਾ ਹੀ ਹੈ ਕਿ ਜਦੋਂ ਮਿਰਚ ਮੰਡੀਆਂ ਦੇ ਵਿੱਚ ਸੁੱਕ ਰਹੀ ਹੁੰਦੀ ਆ ਤਾਂ ਉਸ ਦੌਰਾਨ ਅਵਾਰਾ ਪਸ਼ੂ, ਪੰਛੀ, ਕੁੱਤੇ ਅਤੇ ਸਾਰੇ ਜਾਨਵਰ ਆਪਣੀਆਂ ਆਪਣੀਆਂ ਜੋ ਕਾਰਵਾਈਆਂ ਹੁੰਦੀਆਂ ਨੇ ਉਹ ਕਰਦੇ ਨੇ, ਜਿਵੇਂ ਕਿ ਗੋਬਰ, ਬਿੱਠਾਂ, ਕੁੱਤਿਆਂ ਦੀ ਪੋਟੀ, ਉਹ ਸਾਰੀ ਮਿਰਚਾਂ ਦੇ ਵਿੱਚ ਮਿਕਸ ਹੋ ਜਾਂਦੀ ਆ, ਕਿਉਂਕਿ ਉੱਥੇ ਕਿਹੜਾ ਕੋਈ ਇੰਨੀ ਰਾਖੀ ਹੁੰਦੀ ਹੈ। ਅਤੇ ਸ਼ਾਮ ਨੂੰ ਲੇਬਰ ਉਸੇ ਤਰ੍ਹਾਂ ਇਕੱਠੀ ਕਰ ਦਿੰਦੀ ਹੈ ਅਤੇ ਸੁਬਾਹ ਨੂੰ ਦੁਬਾਰਾ ਫੇਰ ਖੰਡਿਆਈ ਜਾਂਦੀ ਹੈ। ਇਸ ਕਰਕੇ ਜਦੋਂ ਤੱਕ ਮਿਰਚ ਸੁੱਕਦੀ ਹੈ, ਚੱਕੀਆਂ 'ਤੇ ਜਾਂਦੀ ਹੈ, ਤਾਂ ਉਸੇ ਤਰ੍ਹਾਂ ਉਹ ਸਾਰੇ ਮਿਰਚ ਨੂੰ ਬੋਰਿਆਂ ਦੇ ਵਿੱਚ ਭਰ ਕੇ ਚੱਕੀਆਂ ਤੱਕ ਪਹੁੰਚਾਇਆ ਜਾਂਦਾ ਹੈ ਅਤੇ ਪੀਸਿਆ ਜਾਂਦਾ ਹੈ, ਅਤੇ ਇਸੇ ਤਰ੍ਹਾਂ ਉਹ ਪੈਕਟਾਂ ਦੇ ਵਿੱਚ ਬੰਦ ਹੋ ਕੇ ਆ ਜਾਂਦੀ ਹੈ ਅਤੇ ਅਸੀਂ ਉਸਨੂੰ ਵਰਤਦੇ ਹਾਂ। ਇਹ ਸਾਰਾ ਕੁਝ ਅਸੀਂ ਜਾਣੇ ਅਣਜਾਣੇ ਕਰਦੇ ਰਹਿੰਦੇ ਹਾਂ। ਅਤੇ ਗੱਲ ਇਹ ਹੈ ਵੀ ਮਈ, ਜੂਨ, ਜੁਲਾਈ ਦੇ ਮਹੀਨੇ ਪੰਜਾਬ ਦੇ ਖੇਤਾਂ ਵਿੱਚ ਮਿਰਚਾਂ ਦੀ ਫਸਲ ਹੁੰਦੀ ਆ, ਤਾਂ ਹੋ ਸਕਦਾ ਅਸੀਂ ਇਹਨਾਂ ਮਹੀਨਿਆਂ ਦੇ ਦੌਰਾਨ ਖੇਤਾਂ ਦੇ ਵਿੱਚੋਂ ਲਾਲ ਮਿਰਚ ਖਰੀਦੀਏ ਅਤੇ ਉਹਨੂੰ ਆਪਣੇ ਘਰੇ ਸੁਕਾਈਏ, ਸੁਕਾ ਕੇ ਲੋੜ ਅਨੁਸਾਰ ਅਸੀਂ ਉਹਨੂੰ ਪਿਸਾ ਕੇ ਵਰਤੀਏ, ਕਿਉਂਕਿ ਜਿੰਨਾ ਹੋ ਸਕੇ ਉਨਾ ਤਾਂ ਅਸੀਂ ਸ਼ੁੱਧ ਖਾ ਸਕਦੇ ਹਾਂ। ਜਿਹੜੀ ਗੱਲ ਸਾਡੇ ਵੱਸ ਤੋਂ ਬਾਹਰ ਹੈ ਉਹ ਤਾਂ ਚਲੋ ਨਹੀਂ ਹੋ ਸਕਦੀ, ਪਰ ਇਹ ਗੱਲ ਸਾਡੇ ਵੱਸ ਦੇ ਵਿੱਚ ਹੈ, ਸਾਡੇ ਹਿਸਾਬ ਦੇ ਵਿੱਚ ਆਉਂਦੀ ਹੈ, ਇਸ ਕਰਕੇ ਇਹ ਅਸੀਂ ਕਰ ਸਕਦੇ ਹਾਂ। ਅਤੇ ਮਿਰਚ ਜਿਹੜੀ ਹੈ ਉਹ ਅਸੀਂ ਖੇਤਾਂ ਵਿੱਚੋਂ ਖਰੀਦ ਕੇ ਆਪਣੇ ਹੱਥੀਂ ਸੁਕਾ ਕੇ ਉਹਨੂੰ ਪਿਸਾ ਸਕਦੇ ਹਾਂ ਅਤੇ ਅਸੀਂ ਸ਼ੁੱਧ ਮਿਰਚ ਖਾ ਸਕਦੇ ਹਾਂ। ਅਤੇ ਇਸੇ ਤਰ੍ਹਾਂ ਹਲਦੀ ਵੀ ਸਾਡੇ ਖੇਤਾਂ ਵਿੱਚ ਹੁੰਦੀ ਹੈ। ਹਲਦੀ ਦੀ ਵੀ ਅਸੀਂ ਸਾਨੂੰ ਮਤਲਬ ਇਸ ਤਰ੍ਹਾਂ ਕਰਨਾ ਚਾਹੀਦਾ ਵੀ ਸਾਨੂੰ ਖੇਤਾਂ ਵਿੱਚੋਂ ਖਰੀਦ ਕੇ ਹੀ ਉਹਨੂੰ ਵਰਤਣਾ ਚਾਹੀਦਾ ਗਾ। ਅਤੇ ਮਿਰਚ ਤਾਂ ਬਹੁਤ ਜ਼ਰੂਰੀ ਚੀਜ਼ ਹੈ, ਇਹਦੇ ਬਿਨਾਂ ਬਿਲਕੁਲ ਨਹੀਂ ਸਰਦਾ। ਇਸ ਕਰਕੇ ਜਿਹੜੀ ਮਿਰਚ ਹੈ ਉਹ ਪੰਜਾਬ ਦੇ ਖੇਤਾਂ ਦੇ ਵਿੱਚ ਆਮ ਮਈ, ਜੂਨ, ਜੁਲਾਈ ਦੇ ਮਹੀਨੇ ਮਿਲ ਜਾਂਦੀ ਹੈ ਅਤੇ ਅਸੀਂ ਉਹਨੂੰ ਸਸਤੇ ਭਾਅ ਦੇ ਵਿੱਚ ਵੀ ਖਰੀਦ ਸਕਦੇ ਹਾਂ ਅਤੇ ਸ਼ੁੱਧ ਵੀ ਖਰੀਦ ਸਕਦੇ ਹਾਂ। ਅਤੇ ਅਸੀਂ ਆਪਣੀ ਸਿਹਤ ਦਾ ਪੂਰਾ ਖਿਆਲ ਰੱਖਣ ਲਈ ਸਾਨੂੰ ਇਹ ਕਦਮ ਪੱਕੇ ਤੌਰ 'ਤੇ ਉਠਾ ਲੈਣੇ ਚਾਹੀਦੇ ਨੇ ਕਿ ਜਿਹੜੀ ਚੀਜ਼ ਹੋ ਸਕੇ ਅਸੀਂ ਸ਼ੁੱਧ ਖਾਈਏ, ਅਤੇ ਜਿਹੜੀ ਚੀਜ਼ ਸਾਡੇ ਵੱਸ ਤੋਂ ਬਾਹਰ ਹੈ ਅਤੇ ਸਾਡੀ ਸਮਝ ਦੇ ਵਿੱਚ ਨਹੀਂ ਹੈਗੀ, ਉਹ ਤਾਂ ਚਲੋ ਸਾਨੂੰ ਨਹੀਂ ਪਤਾ ਲੱਗਦਾ, ਪਰ ਇਹ ਮਸਲਾ ਇਹ ਸਾਡੇ ਹੱਥ ਵੱਸ ਹੈ, ਇਹਨੂੰ ਅਸੀਂ ਆਪਣੇ ਅਨੁਸਾਰ, ਸਾਡੀ ਸਿਹਤ ਦੇ ਅਨੁਸਾਰ ਅਸੀਂ ਚਲਾ ਸਕਦੇ ਹਾਂ। ਸੋ ਇਹ ਜ਼ਰੂਰੀ, ਬਹੁਤ ਜ਼ਰੂਰੀ ਬੇਨਤੀ ਹੈ, ਜੇਕਰ ਵੀਡੀਓ ਤੁਹਾਨੂੰ ਵਧੀਆ ਲੱਗੀ, ਜ਼ਰੂਰੀ ਲੱਗੀ, ਤਾਂ ਤੁਸੀਂ ਜੇ ਤੁਸੀਂ ਚਾਹੋ ਵੀ ਇਹ ਵੀਡੀਓ ਹੋਰ ਤੱਕ ਜਾਵੇ, ਹੋਰ ਨੂੰ ਇਹ ਗੱਲਾਂ ਦਾ ਪਤਾ ਲੱਗੇ, ਹੈ ਨਾ, ਅਤੇ ਹੋਰ ਦੀ ਸਿਹਤ ਦਾ ਵੀ ਖਿਆਲ ਰੱਖਿਆ ਜਾਵੇ, ਤਾਂ ਵੀਡੀਓ ਨੂੰ ਸ਼ੇਅਰ ਕਰਿਓ, ਕਮੈਂਟ ਕਰਿਓ, ਲਾਇਕ ਕਰਿਓ ਅਤੇ ਚੈ ਆਪਣੇ ਚੈਨਲ 'ਤੇ ਜੇ ਤੁਸੀਂ ਨਵੇਂ ਹੋ, ਪਹਿਲੀ ਵਾਰੀ ਦੇਖ ਰਹੇ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਤਾਂ ਕਿ ਸਾਨੂੰ ਸਾਡੀ ਮਿਹਨਤ ਦਾ ਜਿਹੜਾ ਉਹ ਫਲ ਹੈ, ਤੁਹਾਡੀ ਸਬਸਕ੍ਰਾਈਬ ਕਰਨ ਨਾਲ ਸਾਨੂੰ ਹੌਸਲਾ ਮਿਲ ਸਕੇ ਅਤੇ ਅਸੀਂ ਅੱਗੇ ਨੂੰ ਹੋਰ ਵਧੀਆ ਵੀਡੀਓ ਸਿਹਤ ਦੇ ਹੱਕ ਵਿੱਚ, ਤੁਹਾਡੇ ਆਪਣੇ ਸਾਰਿਆਂ ਦੇ ਹੱਕ ਵਿੱਚ ਵੀਡੀਓ ਬਣਾ ਸਕੀਏ, ਤਾਂ ਕਿ ਅਸੀਂ ਸਾਡੀ ਜਿਹੜੀ ਕੀਮਤੀ ਸਿਹਤ ਹੈ ਉਹਨੂੰ ਬਚਾ ਸਕੀਏ। ਸਾਰਿਆਂ ਦਾ ਬਹੁਤ ਬਹੁਤ।